ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਹੱਥੀਂ ਚੂੜਾ, ਸਿਰ ਤੇ ਗੋਟੇ ਵਾਲੀ ਚੁੰਨੀ ਦਾ ਲੰਮਾ ਸਾਰਾ ਘੁੰਡ, ਪੈਰੀਂ ਝਾਂਜਰ ਤੇ ਪੰਜੇਬਾਂ, ਹੱਥਾਂ ਤੇ ਬੂਟੀਆਂ ਵਾਲੀ ਮਹਿੰਦੀ ਤੇ ਕਲੀਰੇ ਅਤੇ ਹੋਰ ਵੀ ਕਿੰਨਾ ਕੁਝ। ਨਿੱਕੀ ਉਮਰੇ ਵਿਆਹ ਦਿੱਤੀ ਗਈ ਨੇ ਜਦੋਂ ਪਹਿਲੀ ਵਾਰ ਅਗਲੇ ਘਰ ਦੀਆਂ ਬਰੂਹਾਂ ਟੱਪੀਆਂ ਤਾਂ ਗ੍ਰਹਿਸਤ ਦਾ ਕੀ ਮਤਲਬ ਹੁੰਦਾ, ਉੱਕਾ ਹੀ ਨਹੀਂ ਪਤਾ ਸੀ। ਪਹਿਲੀ ਵਾਰ ਜਦੋਂ ਇਹਨਾਂ ਘੁੰਡ ਚੁੱਕ ਗੱਲ ਕਰਨੀ ਚਾਹੀ ਤਾਂ ਛੇਤੀ ਨਾਲ ਹੱਥ ਛੁਡਾ ਪਰ੍ਹਾਂ ਨੁੱਕਰੇ ਲੱਗ ਗਈ। ਫੇਰ ਇਹਨਾਂ ਪਿਆਰ ਨਾਲ ਸੈਂਤਮਾਰ ਕੋਲ ਸੱਦ ਮੰਜੇ ਤੇ ਸਵਾ ਦਿੱਤਾ ਤੇ ਉੱਤੇ ਚਾਦਰ ਪਾ ਦਿੱਤੀ। ਫੇਰ ਜਦੋਂ ਮਾੜਾ ਮੋਟਾ ਹਾਂ ਹੁੰਗਾਰਾ ਜਿਹਾ ਭਰਨਾ ਸ਼ੁਰੂ ਕੀਤਾ ਤਾਂ ਇੱਕ ਦਿਨ ਸਾਗ ਚੀਰਦੀ ਦੇ ਕੋਲ ਆ ਕੇ ਪੁੱਛਣ ਲੱਗੇ। "ਜੇ ਕਿਤੇ ਬਾਹਰ ਵਾਢੇ ਜਾਣ ਨੂੰ ਜੀਅ ਕਰਦਾ ਏ ਤਾਂ ਦੱਸ। ਮੇਰਾ ਚਾਚਾ ਫ਼ੌਜ ਵਿੱਚ ਸੀ, ਜਦੋਂ ਪਿੰਡ ਆਉਂਦਾ ਹਮੇਸ਼ਾ ਡਲਹੌਜ਼ੀ ਦੀਆਂ ਗੱਲਾਂ ਕਰਿਆ ਕਰਦਾ। ਪਤਾ ਨਹੀਂ ਕਿੱਦਾਂ ਉਸਦਾ ਚੇਤਾ ਆ ਗਿਆ ਤੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ, ਹਾਂ, ਡਲਹੌਜ਼ੀ ਜਾਣ ਨੂੰ ਬੜਾ ਜੀਅ ਕਰਦਾ।" ਇਹਨਾਂ ਅਗਲੇ ਦਿਨ ਪੁੱਛ ਲਿਆ, ਪਰ ਬੇਬੇ ਬਾਪੂ ਹੁਰਾਂ ਨੇ ਸਾਫ਼ ਨਾਂਹ ਕਰ ਦਿੱਤੀ। ਉਸ ਮਗਰੋਂ ਉਸ ਮਗਰੋਂ ਮੈਨੂੰ ਸਾਰਾ ਕੁਝ ਭੁੱਲ ਭੁਲਾ ਗਿਆ, ਪਰ ਇਹਨਾਂ ਡਲਹੌਜ਼ੀ ਵਾਲੀ ਗੱਲ ਚੇਤੇ ਰੱਖੀ। ਫੇਰ ਇੱਕ ਦਿਨ ਘਰੇ ਬਲੈਕ ਐਂਡ ਵਾਈਟ ਟੀਵੀ ਲੈ ਆਂਦਾ। ਫੇਰ ਚਿੱਤਰਹਾਰ, ਰੰਗੋਲੀ, ਸੰਦਲੀ ਪੈੜਾਂ, ਸ਼ਨਿੱਚਰਵਾਰ ਐਤਵਾਰ ਨੂੰ ਕਦੇ-ਕਦੇ ਆਉਂਦੀ ਪੰਜਾਬੀ ਫ਼ਿਲਮ। ਸਾਰਾ ਕੁਝ ਬੱਸ ਪਰਦੇ ਪਿੱਛੇ ਲੁਕ ਓਹਲੇ ਹੋ ਕੇ ਵੇਖਣਾ ਪੈਂਦਾ। ਸਾਰੇ ਜਾਣੇ ਇਕੱਠੇ ਜੋ ਬੈਠ ਵੇਖ ਰਹੇ ਹੁੰਦੇ। ਫੇਰ ਕੁਝ ਅਰਸੇ ਮਗਰੋਂ ਬੇਬੇ ਬਾਪੂ ਅੱਗੜ ਪਿੱਛੜ ਹੀ ਜਹਾਨੋਂ ਤੁਰ ਗਏ। ਕੁਝ ਮਹੀਨਿਆਂ ਮਗਰੋਂ ਪਿਛਲੇ ਪਿੰਡੋਂ ਵੀ ਸੁਨੇਹਾ ਆ ਗਿਆ। ਪਿਛਲੀ ਪੀੜ੍ਹੀ ਨਾਲ ਬੱਝੀ ਗੰਢ ਖੁੱਲ੍ਹ ਗਈ। ਨਿਆਣੇ ਜਵਾਨ ਹੋਣ ਲੱਗੇ, ਜ਼ਿੰਮੇਵਾਰੀਆਂ ਵਧ ਗਈਆਂ। ਫੇਰ ਪਤਾ ਹੀ ਨਾ ਲੱਗਾ ਕਦੋਂ ਉਹ ਪੜ੍ਹਾਈਆਂ ਪੂਰੀਆਂ ਕਰ ਆਪੋ ਆਪਣੀ ਮੰਜ਼ਿਲ ਵੱਲ ਉਡਾਰੀ ਮਾਰ ਗਏ ਤੇ ਅਸੀਂ ਦੋਵੇਂ ਕੱਲੇ-ਕਾਰੇ ਰਹਿ ਗਏ। ਸਾਰੀ ਦਿਹਾੜੀ ਗਲੀ ਵਿੱਚ ਬੈਠੇ ਬਾਹਰ ਖੇਡਦੇ ਜਵਾਕ ਵੇਖਦੇ ਰਹਿੰਦੇ। ਇਹਨਾਂ ਦੀ ਸਾਹ ਦੀ ਤਕਲੀਫ਼ ਵਧਦੀ ਗਈ। ਡਾਕਟਰ ਸਵੇਰ ਦੀ ਸੈਰ ਬੰਦ ਕਰ ਦਿੱਤੀ। ਇੱਕ ਦਿਨ ਅੱਧੀ ਰਾਤ ਨੂੰ ਜਾਗ ਖੁੱਲ੍ਹੀ ਤਾਂ ਦੇਖਿਆ ਕੱਲੇ ਬੈਠੇ ਟੀਵੀ ਦੇਖ ਰਹੇ ਸਨ। ਇੱਕ ਡਾਕੂਮੈਂਟਰੀ ਫ਼ਿਲਮ ਵਿੱਚ ਡਲਹੌਜ਼ੀ ਸ਼ਹਿਰ ਦੀ ਸੈਰ ਕਰਵਾਈ ਜਾ ਰਹੀ ਸੀ। ਅਗਲੇ ਦਿਨ ਪਤਾ ਨਹੀਂ ਕਿ ਕੀ ਸੁੱਝਿਆ, ਸਵਖ਼ਤੇ ਹੀ ਬਾਹਰ ਨਿਕਲ ਗਏ। ਵਾਪਸ ਮੁੜ ਕੇ ਤਾਂ ਹੱਥ ਵਿੱਚ ਕਾਗਜ਼ ਦੇ ਦੋ ਟੋਟੇ ਸਨ। ਪੁੱਛਿਆ ਤਾਂ ਆਖਣ ਲੱਗੇ, "ਤਿਆਰੀ ਖਿੱਚ ਲੈ ਬੱਸ, ਟੈਕਸੀ ਅੱਪੜ ਜਾਣੀ ਏ ਥੋੜ੍ਹੇ ਚਿਰ ਨੂੰ। ਆਪਾਂ ਡਲਹੌਜ਼ੀ ਜਾਣਾ, ਚਿਰਾਂ ਤੋਂ ਲਮਕਦੀ ਹੋਈ ਕੋਈ ਆਪਣੀ ਖ਼ਵਾਹਿਸ਼ ਪੁਗਾਉਣੀ ਏ।" ਥੋੜ੍ਹੇ ਚਿਰ ਮਗਰੋਂ ਚੰਡੀਗੜ੍ਹੋਂ ਤੁਰੀ ਟੈਕਸੀ ਹੁਸ਼ਿਆਰਪੁਰ ਹੁੰਦੀ ਹੋਈ ਡਲਹੌਜ਼ੀ ਵੱਲ ਨੂੰ ਵਧ ਰਹੀ ਸੀ। ਪੁੱਛ ਲਿਆ ਕਿ ਜੇ ਉੱਚੀਆਂ ਪਹਾੜੀਆਂ ਵਿੱਚ ਸਾਹ ਦੀ ਤਕਲੀਫ਼ ਵਧ ਗਈ ਤਾਂ ਫੇਰ ਕੀ ਕਰਾਂਗੇ? ਮੇਰੇ ਸਿਰ ਹੇਠ ਬਾਂਹ ਦਿੰਦੇ ਹੋਏ ਆਖਣ ਲੱਗੇ।
ਕਿ ਤੂੰ ਨਾਲ ਐ ਨਾ ਮੇਰੇ, ਕੁਝ ਨਹੀਂ ਹੁੰਦਾ ਮੇਰੇ ਸਾਹਾਂ ਦੀ ਲੜੀ ਨੂੰ। ਫੇਰ ਨਿਆਣਿਆਂ ਦੀ ਅਕਸਰ ਹੀ ਆਖੀ ਜਾਂਦੀ ਚੇਤੇ ਕਰ ਬੋਲ ਪਏ, ਸਾਰੇ ਆਖਦੇ ਨੇ ਕਿ ਅਸੀਂ ਬੁੱਢੇ ਹੋ ਗਏ ਹਾਂ। ਕਮਲਿਆਂ ਨੂੰ ਕੌਣ ਸਮਝਾਵੇ ਕਿ ਬੁੱਢੇ ਇਨਸਾਨ ਹੁੰਦੇ ਨੇ, ਨਾ ਕਿ ਉਹਨਾਂ ਦੇ ਸੁਪਨੇ।